ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ 'ਚ ਬਲਬੀਰ ਸਿੰਘ ਪੰਨੂ ਨੇ ਰੱਖੇ ਵੱਖ-ਵੱਖ ਪ੍ਰੋਜੈਕਟਾਂ ਦੇ ਨੀਂਹ ਪੱਥਰ। ਸਾਲਾਂ ਤੋਂ ਰਹੀਆਂ ਕੱਚੀਆਂ ਫਿਰਨੀਆਂ ਨੂੰ ਕੀਤਾ ਜਾਵੇਗਾ ਪੱਕਾ, ਕਿਹਾ ਬਲਬੀਰ ਸਿੰਘ ਪੰਨੂ ਨੇ। ਲੋਕਾਂ ਨੇ ਕੀਤਾ ਪੰਨੂ ਦਾ ਧੰਨਵਾਦ। ਹਲਕਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਤਲਵੰਡੀ ਲਾਲ ਸਿੰਘ ਅਤੇ ਪਾਰੋਵਾਲ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦਾ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਅਤੇ ਕੰਮ ਦੀ ਸ਼ੁਰੂਆਤ ਕਰਵਾਈ ਗਈ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਹਨਾਂ ਪਿੰਡਾਂ 'ਚ ਕੱਚੀਆਂ ਫਿਰਨੀਆਂ ਹੋਣ ਕਾਰਨ ਲੋਕਾਂ ਨੂੰ ਲਗਾਤਾਰ ਪਰੇਸ਼ਾਨੀਆਂ ਆ ਰਹੀਆਂ ਸਨ ਅਤੇ ਕਈਆਂ ਸਾਲਾਂ ਤੋਂ ਇਹ ਲੋਕ ਕੱਚੀਆਂ ਫਿਰਨੀਆਂ ਕਰਕੇ ਸੰਤਾਪ ਭੋਗ ਰਹੇ ਸਨ, ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਬਣੀ ਸਰਕਾਰ ਵੱਲੋਂ ਵੱਡੀ ਸਹੂਲਤ ਦਿੱਤੀ ਜਾ ਰਹੀ ਹੈ ਅਤੇ ਇਹਨਾਂ ਫਿਰਨੀਆਂ ਨੂੰ ਪੱਕਿਆਂ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪਿੰਡ ਤਲਵੰਡੀ ਲਾਲ ਸਿੰਘ 'ਚ 25 ਲੱਖ ਦੀ ਲਾਗਤ ਨਾਲ ਫਿਰਨੀ ਨੂੰ ਪੱਕਿਆ ਕੀਤਾ ਜਾ ਰਿਹਾ ਹੈ, ਜਦਕਿ ਪਿੰਡ ਪਾਰੋਵਾਲ 'ਚ 29,35,000 ਦੀ ਲਾਗਤ ਨਾਲ ਫਿਰਨੀ ਨੂੰ ਪੱਕਾ ਕੀਤਾ ਜਾ ਰਿਹਾ ਹੈ। ਇਸ ਮੌਕੇ ਪਿੰਡ ਦੇ ਆਗੂਆਂ ਵੱਲੋਂ ਬਲਬੀਰ ਸਿੰਘ ਪੰਨੂ ਦਾ ਧੰਨਵਾਦ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਲੰਮੇ ਸਮੇਂ ਤੋਂ ਲੋਕ ਪਰੇਸ਼ਾਨ ਸਨ ਅਤੇ ਹੁਣ ਪੱਕੀ ਫਿਰਨੀ ਬਣਨ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ।
ਅੱਜ ਜੀ ਪਿੰਡ ਤਲਵੰਡੀ ਲਾਲ ਸਿੰਘ ਵਿਖੇ ਸਾਡੇ ਸਤਿਕਾਰਯੋਗ ਸੂਬੇਦਾਰ ਸਤਨਾਮ ਸਿੰਘ ਜੀ, ਮੇਰਾ ਛੋਟਾ ਵੀਰ ਟਿੰਕੂ ਤੇ ਜਿੰਨੀ ਵੀ ਪਿੰਡ ਦੀ ਸਾਰੀ ਸਾਧ ਸੰਗਤ ਹੈ, ਖਾਸ ਤੌਰ ਤੇ ਐਸਸੀ ਔਰ ਬੀਸੀ ਭਾਈਚਾਰੇ ਦੀ ਸਾਈਡ ਨੂੰ ਸਰਕਾਰਾਂ ਪੁਰਾਣੀਆਂ ਨੇ ਵਾਂਝਿਆ ਰੱਖਿਆ ਸੀ। ਇਦਾਂ ਹੀ ਇੱਕ ਦਿਨ ਲੰਘਦਿਆਂ ਲੰਘਦਿਆਂ ਮੈਂ ਗਲੀ ਦੇ ਵਿੱਚੋਂ ਦੀ ਲੰਘਿਆ ਸੀ ਤੇ ਜਦੋਂ ਮੈਂ ਪਿੰਡ ਦੀ ਐਸਸੀ ਔਰ ਬੀਸੀ ਦੇ ਭਾਈਚਾਰੇ ਦੀ ਗਲੀ ਦੀ ਹਾਲਾਤ ਵੇਖੀ, ਅੱਜ ਤੋਂ ਤਕਰੀਬਨ ਕੋਈ 4-5 ਮਹੀਨੇ ਪਹਿਲੋਂ, ਬੜੀ ਮਾੜੀ ਹਾਲਾਤ ਸੀ। ਸਾਹਮਣਿਓਂ ਸਾਹਮਣਿਓਂ ਪਿੰਡ ਦਾ ਬੜਾ ਲੀਪਾ ਪੋਚੀ ਕੀਤੀ ਹੈ, ਸਾਹਮਣਿਓਂ ਸਾਹਮਣੇ ਦਿਖਾਵੇ ਲਈ ਸਾਹਮਣਿਓਂ ਸਾਹਮਣੇ ਪਿੰਡ ਦੇ ਬੜੀ ਲੀਪਾ ਪੋਚੀ ਕੀਤੀ ਸੀ। ਪਰ ਜਿਹੜੀ ਮੈਂ ਐਸਸੀ ਭਾਈਚਾਰੇ ਦੀ ਹਾਲਾਤ ਵੇਖ ਕੇ ਮੇਰੇ ਕੋਲ ਰਿਹਾ ਨਹੀਂ ਗਿਆ। ਸਾਰੇ ਐਸਸੀ ਭਾਈਚਾਰੇ ਵੀਰਾਂ ਨੂੰ ਮੈਂ, ਪੂਰੀ ਸੰਗਤ ਨੂੰ ਮੈਂ ਇਕੱਠ ਦੇ ਵਿੱਚ ਮੈਂ ਵਚਨ ਦੇ ਕੇ ਗਿਆ ਸਾਂ, ਵਾਅਦਾ ਕਰਕੇ ਗਿਆ ਸਾਂ ਕਿ ਤੁਹਾਡੀ ਸਾਈਡ ਦੇ ਜਿੰਨੇ ਵੀ ਘਰਾਂ ਦੇ ਵਿੱਚੋਂ ਪਾਣੀ ਦੇ ਪਾਈਪ ਨੇ, ਨਾਲੀਆਂ ਨੇ, ਕੁਝ ਵੀ ਨੇ, ਜਿੰਨੀ ਵੀ ਸੜਕ ਦੀ ਤੁਹਾਡੀ ਫਿਰਨੀ ਦੀ ਮਾੜੀ ਹਾਲਤ ਹੈ, ਮੈਂ ਉਹਨੂੰ ਇਲੈਕਸ਼ਨ ਤੋਂ ਪਹਿਲੋਂ ਪਹਿਲੋਂ ਮੈਂ ਪੂਰਿਆ ਕਰਾਂਗਾ। ਸਰਦਾਰ ਭਗਵੰਤ ਸਿੰਘ ਮਾਨ ਨੂੰ, ਮੰਤਰੀ ਸਾਹਿਬ ਨੂੰ, ਸਾਡੇ ਐਸਡੀਓ ਸਾਹਿਬ ਦੇ ਥਰੂ, ਸਾਡੇ ਜੇਈ ਸਾਹਿਬ ਦੇ ਥਰੂ ਮੰਡੀ ਬੋਰਡ ਵਿਭਾਗ ਦੇ ਪਿੰਡ ਤਲਵੰਡੀ ਲਾਲ ਸਿੰਘ ਦੀ ਡਿਮਾਂਡ ਭੇਜੀ ਸੀ। 25 ਲੱਖ ਤੇ ਕੁਝ ਦੀ ਲਾਗਤ ਦੇ ਨਾਲ ਸਰਕਾਰ ਨੇ ਸਾਡੀ ਡਿਮਾਂਡ ਨੂੰ ਪ੍ਰਵਾਨ ਕੀਤਾ ਹੈ ਤੇ ਅੱਜ ਅਸੀਂ ਪਿੰਡ ਤਲਵੰਡੀ ਲਾਲ ਸਿੰਘ ਵਿਖੇ ਸਾਡੇ ਐਸਸੀ ਔਰ ਬੀਸੀ ਭਾਈਚਾਰੇ ਨੂੰ ਜਿਹੜੀ ਬੜੀ ਵੱਡੀ ਮੁਸ਼ਕਲ ਸੀ, ਅਸੀਂ ਅੱਜ ਉਸ ਮੁਸ਼ਕਲ ਦਾ ਹੱਲ ਕੀਤਾ ਹੈ। ਅੱਜ ਉਹਦਾ ਅਸੀਂ ਤਕਰੀਬਨ ਕਿਲੋਮੀਟਰ ਦੀ ਫਿਰਨੀ ਤਲਵੰਡੀ ਲਾਲ ਸਿੰਘ ਦੀ ਅੱਜ ਉਹਦਾ ਉਦਘਾਟਨ ਕਰਨ ਜਾ ਰਹੇ ਹਾਂ। ਇੰਟਰਲੌਕ ਟਾਇਲ ਦੇ ਨਾਲ ਸਾਈਡਾਂ ਤੇ ਪਾਣੀ ਦਾ ਵਧੀਆ ਤਰੀਕੇ ਨਾਲ ਨਿਕਾਸ ਕੀਤਾ ਜਾਊਗਾ। ਇੰਟਰਲੌਕ ਟਾਇਲ ਦੇ ਨਾਲ ਸਾਰੇ ਪਿੰਡ ਦੀ ਚਾਰ ਚੁਫੇਰੇ ਫਿਰਨੀ ਬਣੂਗੀ। ਮੈਂ ਸਾਰੇ ਤਲਵੰਡੀ ਲਾਲ ਸਿੰਘ ਨੂੰ ਆਪਣੇ ਵੱਲੋਂ ਵਧਾਈ ਵੀ ਦਿੰਨਾ ਔਰ ਨਾਲ ਨਾਲ ਮੈਂ ਭਰੋਸਾ ਵੀ ਦਿਵਾਉਣਾ ਕਿ ਥੋੜੇ ਸਮੇਂ ਤੱਕ ਸਰਪੰਚੀ ਦੀ ਪਿੰਡਾਂ ਦੇ ਵਿੱਚ ਇਲੈਕਸ਼ਨਾਂ ਨੇ। ਮੈਂ ਇਹਨਾਂ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ 75 ਸਾਲਾਂ ਦੇ ਕੰਮ ਰੁਕੇ ਸੀ, ਕਿਸੇ ਭਾਈਚਾਰੇ ਦੇ ਕੰਮ ਨੂੰ ਵਾਂਝਿਆ ਨਹੀਂ ਰੱਖਿਆ ਜਾਊਗਾ, ਕਿਸੇ ਪਰਿਵਾਰ ਦੇ ਕੰਮ ਨੂੰ ਵਾਂਝਿਆ ਨਹੀਂ ਰੱਖਿਆ ਜਾਊਗਾ। ਹਰ ਇੱਕ ਪਰਿਵਾਰ ਨੂੰ ਮੁੱਖ ਰੱਖਦਿਆਂ ਹੋਇਆਂ, ਹਰ ਇੱਕ ਭਾਈਚਾਰੇ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੇ ਪੰਚਾਇਤਾਂ ਬਣਨ ਤੋਂ ਬਾਅਦ ਕੰਮ ਕੀਤੇ ਜਾਣਗੇ, ਸਾਰੇ ਭਾਈਚਾਰਿਆਂ ਦੀ ਸਲਾਹ ਲੈ ਕੇ ਔਰ ਪੂਰੇ ਪਿੰਡ ਦੇ ਸੱਥ ਦੇ ਵਿੱਚ ਬਹਿ ਕੇ, ਕਿਸੇ ਸਰਪੰਚ ਦੇ ਘਰ ਬਹਿ ਕੇ ਸਲਾਹ ਨਹੀਂ ਲਈ ਜਾਊਗੀ, ਸਾਰੇ ਪਿੰਡ ਦੀ ਸਲਾਹ ਲਈ ਜਾਇਆ ਕਰੂਗੀ। ਇਸ ਕਰਕੇ ਮੇਰੀ ਪਿੰਡ ਨੂੰ ਬੇਨਤੀ ਹੈ, ਮੇਰੀ ਪਿੰਡ ਨੂੰ ਵੀ ਬੇਨਤੀ ਔਰ ਫਤਿਹਗੜ੍ਹ ਚੂੜੀਆਂ ਦੇ 200 ਪਿੰਡਾਂ ਨੂੰ ਵੀ ਬੇਨਤੀ ਹੈ, ਚੰਗਾ ਸਰਪੰਚ ਬਣਾਉਣ ਦੇ ਵਿੱਚ ਤੁਸੀਂ ਕਮੀ ਨਾ ਛੱਡਿਓ, ਪਿੰਡਾਂ ਦੇ ਕੰਮ ਕਰਨ ਦੇ ਵਿੱਚ ਮੈਂ ਕਮੀ ਨਹੀਂ ਛੱਡੂੰਗਾ। ਪਿੰਡ ਤਲਵੰਡੀ ਲਾਲ ਸਿੰਘ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜੋ ਅੱਜ ਪਿੰਡ ਤਲਵੰਡੀ ਲਾਲ ਸਿੰਘ ਦਾ ਜੋ ਨਰਕ ਸੀ ਬੜਾ ਵੱਡਾ, ਬਹੁਤ ਵੱਡਾ ਨਰਕ ਸੀ, ਬੜੀ ਮੁਸ਼ਕਲ ਸੀ ਪਰਿਵਾਰਾਂ ਨੂੰ ਆ ਰਹੀ, ਗਲੀ ਬਹੁਤ ਮਾੜੇ ਹਾਲਾਤ ਸੀ, ਸੀਵਰੇਜ ਸਾਰੇ ਬਲੌਕ ਹੋਏ ਪਏ ਸੀ, ਪਾਣੀ ਨਿਕਲਦਾ ਨਹੀਂ ਸੀ। ਅੱਜ ਉਹ 25 ਲੱਖ ਤੋਂ ਕੁਝ ਦੀ ਲਾਗਤ ਦੇ ਨਾਲ ਅੱਜ ਉਦਘਾਟਨ ਕੀਤਾ ਹੈ। ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਪਿੰਡ ਤਲਵੰਡੀ ਲਾਲ ਸਿੰਘ ਉੱਤੇ, ਸਾਰੇ ਹਲਕੇ ਦੇ ਉੱਤੇ, ਸਾਰੇ ਪੰਜਾਬ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਖਾਸ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਉੱਤੇ, ਤਾਂ ਜੋ ਅਸੀਂ ਉਹਨਾਂ ਦੀ ਦਿੱਤੀ ਹੋਈ ਸੋਚ ਕੇ ਚੱਲ ਕੇ ਤੇ ਪਿੰਡਾਂ ਦੇ ਵਿੱਚ ਅਸੀਂ ਵੱਡੇ ਤੋਂ ਵੱਡੇ ਪੱਧਰ ਤੇ ਜਿਹੜੇ ਵਿਕਾਸ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਪਾਰੋਵਾਲ ਦੀ ਸੰਗਤ ਅੱਜ ਇਸ ਗਰਾਊਂਡ 'ਚ ਇਕੱਠੀ ਹੋਈ ਆ। ਸਰਦਾਰ ਬਲਬੀਰ ਸਿੰਘ ਪੰਨੂ, ਪਨਸਪ ਦੇ ਚੇਅਰਮੈਨ, ਸਾਡੇ ਪਿੰਡ ਪਹੁੰਚੇ ਨੇ। ਜਿਹੜੀ ਸਾਡੇ ਪਿੰਡ ਦੀ ਫਿਰਨੀ ਸੀ, ਉਹਨੂੰ ਟੋਟਲੀ ਸਾਰਾ ਇਲਾਕਾ ਹੀ ਜਾਣਦਾ ਸੀ ਤੇ ਜਿਹੜਾ ਵੀ ਮੇਰਾ ਕੋਈ ਵੀਰ ਭਰਾ ਇੱਧਰ ਦੀ ਲੰਘਦਾ ਸੀ, ਦੁਬਾਰਾ ਨਹੀਂ ਸੀ ਆਉਂਦਾ। ਤੇ ਅੱਜ ਬਲਬੀਰ ਸਿੰਘ ਪੰਨੂ ਨੇ ਇਹਦਾ ਨੀਂਹ ਪੱਥਰ ਰੱਖਿਆ ਵਾ। 35 ਲੱਖ ਰੁਪਈਆ ਲਾ ਕੇ ਇਹ ਜਿਹੜੀ ਫਿਰਨੀ ਦੀ ਉਸਾਰੀ ਹੋਣੀ ਆ ਤੇ ਸਾਰਾ ਉਹਨਾਂ ਦਾ ਮਹਿਕਮਾ ਪਹਿਲੋਂ ਹੀ ਜਾਇਜ਼ਾ ਲੈ ਗਿਆ ਸੀ ਤੇ ਅੱਜ ਵੀ ਉਹ ਬਤੌਰ ਇੱਥੇ ਪਹੁੰਚੇ ਨੇ। ਤੇ ਬਲਬੀਰ ਸਿੰਘ ਪੰਨੂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਵੀ ਉਹਨਾਂ ਨੇ ਸਾਡਾ ਜਿਹੜਾ ਵਾ ਹੁਕਮ ਆ ਉਹ ਸਿਰ ਮੱਥੇ ਰੱਖ ਕੇ ਤੇ ਕੰਮ ਜਿਹੜਾ ਵਾ ਉਹ ਸ਼ੁਰੂ ਕਰਾ ਦਿੱਤਾ ਜਾਊਗਾ। ਤੇ ਸਾਰੇ ਜਿੰਨੇ ਵੀ ਨਗਰ ਵਾਲੇ ਆ, ਉਹ ਬਲਬੀਰ ਸਿੰਘ ਪੰਨੂ ਦੇ ਨਾਂ ਤੇ ਇੱਕ ਜੈਕਾਰਾ ਲਾ ਦਿਓ। ਬਲਬੀਰ ਸਿੰਘ ਪੰਨੂ ਜਿੰਦਾਬਾਦ! ਬਲਬੀਰ ਸਿੰਘ ਪੰਨੂ ਜਿੰਦਾਬਾਦ!
ਚਲੋ।
ਅਸੀਂ ਬਹੁਤ ਧੰਨਵਾਦੀ ਆ ਜੀ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਦੇ, ਜਿਨ੍ਹਾਂ ਨੇ ਤਕਰੀਬਨ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲੀ ਡਿਮਾਂਡ ਸਾਡੀ ਇਹ ਸੀਗੀ ਕਿ ਸਰ, ਸਾਡੇ ਪਿੰਡ ਦਾ ਹਾਲਾਤ ਵੇਖੋ। ਇਹਨਾਂ ਨੇ ਕੁਦਰਤੀ ਮਾਲਕ ਨੇ ਸਾਡੇ ਤੇ ਕਿਰਪਾ ਕੀਤੀ ਤੇ ਇਹ ਪਿੰਡ ਦੇ ਵਿੱਚੋਂ ਦੀ ਲੰਘ ਗਏ।
ਉਦਣ ਤੋਂ ਹੀ ਇਹਨਾਂ ਨੇ ਸਾਨੂੰ ਆਪ ਬੁਲਾ ਕੇ ਕਿਹਾ ਵੀ ਤੁਹਾਡੇ ਪਿੰਡ ਦੇ ਹਾਲਾਤ ਇਸ ਤਰੀਕੇ ਦੇ ਆ ਤੇ ਪਹਿਲ ਦੇ ਆਧਾਰ ਤੇ ਸਾਨੂੰ ਐਸਡੀਓ ਸਾਹਿਬ ਕੋਲ ਭੇਜਿਆ। ਉੱਥੇ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਵੀ ਕਿਹਾ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਰਦਾਰ ਬਲਬੀਰ ਸਿੰਘ ਪੰਨੂ ਦੇ, ਜਿਨ੍ਹਾਂ ਨੇ ਸਾਡੀ ਇਹ ਬੇਨਤੀ ਪ੍ਰਵਾਨ ਕੀਤੀ ਹੈ। ਮਹਾਰਾਜ ਇਹਨਾਂ ਦਿਨ ਦੁਗਣੀ ਔਰ ਰਾਤ ਚੌਗੁਣੀ ਤਰੱਕੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੇ, ਜੋ ਸਾਡੇ ਹਲਕੇ ਦੇ ਸਾਰੀ ਦੇਖ ਰੇਖ ਬਹੁਤ ਹੀ ਸੁਚੱਜੇ ਢੰਗ ਨਾਲ ਕਰ ਰਹੇ ਨੇ। ਇਹਨਾਂ ਦਾ ਕਿਸੇ ਕੰਮ ਲਈ ਸਾਡੇ ਪਿੰਡ ਫੇਰਾ ਵੱਜਿਆ ਤੇ ਇਹਨਾਂ ਨੇ ਦੇਖਿਆ ਵੀ ਫਰੰਟ ਤੋਂ ਪਿੰਡ ਬਹੁਤ ਸੋਹਣਾ ਅਤੇ ਪਿੰਡ ਦੀ ਬੈਕ ਸਾਈਡ ਤੇ ਜੋ ਨਰਕ ਪਿਆ ਹੈ, ਸਾਡੇ ਐਸਸੀ ਭਾਈਚਾਰੇ ਦੇ ਲੋਕ ਇਹਨਾਂ ਦਾ ਬੜੀ